Foolo ye sanwa ko gana ariko kuna sanwa ko gana ariko kuna ariko kuna ariko kuna ti ndra nga yafa nama fira. ਇੱਕ ਦਰਖਾਸਤ ਕਿਰਨਪਾਲ ਕੌਰ ਪਤਨੀ ਬਿੰਦਰ ਸਿੰਘ ਵਾਸੀ ਬਰੇ ਨੇ ਮਾਨਯੋਗ ਐਸਐਸਪੀ ਸਾਹਿਬ ਦੀ ਪੇਸ਼ ਹੋ ਗਈ ਸੀ ਕਿ ਉਹਦੀ ਲੜਕੀ ਸਤਵੀਰ ਕੌਰ ਨੂੰ ਰੇਲਵੇ ਵਿੱਚ ਭਰਤੀ ਹੋਣ ਦਾ ਚਾਂਸਾ ਦੇ ਕੇ ਗੁਰਦੀਪ ਸਿੰਘ ਹੀਰਾ ਪੁੱਤਰ ਅਨਸਤ ਸਿੰਘ ਵਾਸੀ ਆਲੰਪਰ ਮੰਦਰਾ ਨੇ 1.5 ਲੱਖ ਰੁਪਇਆ ਮੰਗਿਆ ਸੀਗਾ ਇਹਨੂੰ ਰੇਲਵੇ ਪੁਲਿਸ ਵਿੱਚ ਭਰਤੀ ਹੋਣ ਦਾ ਦਾ ਇਹਨੂੰ ਚਾਂਸਾ ਦੇ ਕੇ ਤੇ ਜਿਹਦੇ ਵਿੱਚੋਂ 65000 ਰੁਪਇਆ ਉਹਨਾਂ ਕੋਲ ਲੈ ਗਿਆ ਸੀਗਾ ਪਰ ਉਹਨੇ ਕੋਈ ਉਹਨੂੰ ਭਰਤੀ ਉਹਦੀ ਬੇਟੀ ਨੂੰ ਭਰਤੀ ਨਹੀਂ ਕਰਾਇਆ ਤੇ ਉਹ ਦਰਖਾਸਤ ਦੀ ਪਤਾਲ ਇਨਸਪੈਕਟਰ ਜਗਦੇਵ ਸਿੰਘ ਐਸ ਐਚਓ ਬੁਆਨੇ ਕੀਤੀ ਤਾਂ ਜਿਹੜੇ ਫੈਕਟ ਸਾਰੇ ਸਹੀ ਪਾਏ ਗਏ ਤੇ ਇਹਦੇ ਖਿਲਾਫ ਜਿਹੜਾ ਗੁਰਦੀਪ ਸਿੰਘ ਹੀਰੇ ਨੇ ਮੁਕੱਦਮਾ ਦਰਜ ਕੀਤਾ ਮਾਨਯੋਗ ਐਸ ਸੀ ਪੀ ਸਾਹਿਬ ਦੀ ਹਦਾਇਤਾਂ ਤੇ ਕੱਲ ਐਸ ਐਚਓ ਜਗਦੇਵ ਸਿੰਘ ਦੀ ਪਾਰਟੀ ਨੇ ਇਹਨੂੰ ਗ੍ਰਿਫਤਾਰ ਕੀਤਾ ਇਹਦੇ ਕੋਲ ਜਿਹੜਾ 65000 ਰੁਪਏ ਇਹਨੇ ਟੱਗੀ ਦਾ ਇਹਨੋਂ ਕੋ ਲਿਆ ਸੀ ਉਹ ਵੀ ਬਰਾਮਦ ਕਰਾ ਲਿਆ ਤੇ ਇਹਦੇ ਖਿਲਾਫ ਜਿਹੜਾ ਹੈਗਾ ਹੀਰੇ ਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਜਿਹੜੇ ਹੈਗੇ ਆ ਵੱਖ-ਵੱਖ ਥਾਣੇ ਠੱਗੀਆਂ ਦੇ ਦਰਜਾ ਤੇ ਕਾਫੀ ਕੰਪਲੀਟ ਹੈ ਇਹਦੇ ਖਿਲਾਫ ਪੈਂਡਿੰਗ ਨੇ ਤੇ ਹੋਰ ਵੀ ਜਿਵੇਂ ਪਤਾ ਲੱਗਦਾ ਸਾਨੂੰ ਲੋਕ ਸਾਡੇ ਤੱਕ ਪਹੁੰਚ ਕਰ ਰਿਹਾ ਕਿ ਜਿਨ੍ਹਾਂ ਨੇ ਇਹ ਠੱਗੀਆਂ ਮਾਰੀਆਂ ਨੇ ਇਹਨੂੰ ਅੱਜ ਪੇਸ਼ ਕਰਕੇ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਦੇ ਪੁਲਿਸ ਰਿਮਾਂਡ ਦੌਰਾਨ ਹੋਰ ਵੀ ਜਿਹੜੀਆਂ ਕੋਈ ਇਹਨੇ ਠੱਗੀਆਂ ਮਾਰੀਆਂ ਉਹਦਾ ਵੀ ਪੜਤਾਲ ਕਰਕੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਲਗਾਤਾਰ ਕਿੰਨੇ ਕ ਸਮੇ ਤੋਂ ਪੈਣੇ ਮਾਮਲੇ ਜਿਹੜੇ ਦੱਸ ਰਹੇ ਬਿਟਾ ਠਗੀਆਂ ਮਾਰ ਰਹੇ ਇਹ ਤਕਰੀਬਨ 2014 19 20 21 ਦੇ ਪੁਰਾਣੇ ਮੁਕੱਦਮੇ ਨੇ ਇਹ ਤਾਂ ਉਹ ਗੱਲ ਮੈਟਰ ਨੇ ਜਿਹੜੇ ਅੱਗੇ ਆ ਗਏ ਆਪਣੇ ਬਾਕੀ ਅਜੇ ਜਿਹੇ ਲੋਕਾਂ ਨੇ ਅਜੇ ਤੱਕ ਕੰਪਲੀਟਾ ਨਹੀਂ ਦਿੱਤੀਆਂ ਸੀਗੀਆਂ ਉਹ ਵੀ ਸਾਹਮਣੇ ਕਾਫੀ ਆ ਰਹੇ ਆ ਤੇ ਉਹ ਵੀ ਅਸੀਂ ਉਹਦੀ ਪੜਤਾਲ ਕਰ ਰਹੇ ਆ ਹੋਰ ਜਿਹੜੇ ਖਾਨੇ ਤੇ ਮੁਕੱਦਮੇ ਨੇ ਹੋਰ ਇਹਦੇ ਜੀ ਹੈਗਾ ਦੀ ਬੰਦਾ ਡੇਸੀਟੀ ਚ ਅਮਰਗੜ ਹੋ ਗਿਆ ਜੀ ਆਪਣਾ ਮਲੇਰ ਕਾਲਜ ਪੈ ਗਿਆ ਹੋਣਾ ਥਾਣੇ ਬਰੇਟੇ ਵਿੱਚ ਥਾਣੇ ਬੋਹਾ ਚ ਪੁਰਾਣੇ ਮੁਕਾਦਮੇ ਦਰਜ ਹੈ ਰਿਕਰੂਟਮੈਂਟ ਦੇ ਰਿਲੇਟਡ ਹੀ ਨਾ ਜਾਂ ਕੋਈ ਹੋਰ ਵੀ ਇਹ 420 ਦੇ ਮੁਕਾਦਮੇ ਆ ਜੀ ਐਵੇਂ ਕਿਸੇ ਨੂੰ ਭਰਤੀ ਦਾ ਝਾਂਸਾ ਦੇ ਕੇ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਝਾਂਸਾ ਦੇ ਕੇ ਜਾਨੀ ਕਿ ਠੱਗੀਆਂ ਮਾਰਦਾ ਸੀਗਾ ਠੱਗੀਆਂ ਮਾਰ ਕੇ 15 ਨਾਲ ਇੱਥੇ ਕੋਈ ਹੋਰ ਵੀ ਨਹੀਂ ਹੋ ਰਿਹਾ ਜਿਆ ਸਿਰਫ ਇਕੱਲਾ ਹੀ ਹੁੰਦਾ ਸੀ ਜੀ ਲੋਕਾਂ ਨੂੰ ਜਿਹਨੂੰ ਝਾਂਸੇ ਦੇ ਲੈਂਦਾ ਨਹੀਂ ਫਿਲਹਾਲ ਤਾਂ ਇਹਦੀ ਇਕੱਲੇ ਦੀ ਜਾਨੀ ਕਿ ਆ ਰਹੀ ਹੈ ਬਾਕੀ ਤਫਤੀਸ਼ ਵਿੱਚ ਜਿਹੜਾ ਰਿਮਾਂਡ ਲਿਆ ਹੋਇਆ ਜੇ ਕੋਈ ਹੋਰ ਇਨਵੋਲਵਮੈਂਟ ਹੈ ਤੇ ਉਹਨੂੰ ਇਨਾਮਜ਼ਦ ਕਰਕੇ ਜਿਹੜਾ ਕਾਰਵਾਈ ਕੀਤੀ ਜਾਊਗੀ Thank you.